ਵੈਸੇ ਅਸੀਂ ਸੋਚਿਆ ਸੀ ਵੀ ਆਪਾਂ ਵੀ ਜਿੱਥੋਂ ਪਰਿਵਾਰ ਵਿਛੜਿਆ ਸੀ ਉੱਥੋਂ ਸ਼ੁਰੂ ਕਰੀਏ। ਹਾਂਜੀ, ਇਹ ਹੈ ਉਹ ਜਗ੍ਹਾ, ਇਸ ਜਗ੍ਹਾ ਤੇ ਉਹ Kutiya ਸੀ ਜੀ। ਤੇ ਫਿਰ ਆ ਰੱਥ 'ਚ ਬੈਠ ਗਏ ਤੇ ਅੱਗੇ ਸਿਪਾਹੀ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਅੱਜ ਨਵੇਂ ਵਲੌਗ 'ਚ ਜੀ। ਜਿਵੇਂ ਕਿ ਤੁਸੀਂ ਆਪਣੀ ਗੱਡੀ ਦੇ ਪਿੱਛੇ ਝੰਡਾ ਲੱਗਿਆ ਵੇਖਦੇ ਹੋਵੋਗੇ ਕੇਸਰੀ, ਆਪਾਂ ਚੱਲੇ ਹਾਂ ਸ਼੍ਰੀ Fatehgarh Sahib ਤੇ ਉੱਥੇ ਜਿਹੜੇ ਨੇੜੇ ਤੇੜੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉਹਨਾਂ 'ਚ ਮੱਥਾ ਟੇਕਾਂਗੇ ਤੇ ਨਾਲ ਨਾਲ ਤੁਹਾਨੂੰ ਵਿਖਾਉਂਦੇ ਰਵਾਂਗੇ। ਤੁਸੀਂ ਵੀ ਵਲੌਗ ਦੇ ਨਾਲ ਨਾਲ ਬਣੇ ਰਹੋ ਜੀ। ਆਪਾਂ ਨਿਕਲ ਰਹੇ ਹਾਂ ਕਿਉਂਕਿ ਵਾਟ ਹੈ ਦੂਰ ਦੀ ਤੇ ਆਪਾਂ ਹੈਗੇ ਲੇਟ। ਸਾਨੂੰ ਐਸੀ ਸਵੇਰੇ ਜਲਦੀ ਜਲਦੀ ਨਿਕਲ ਜਾਂਗੇ, ਜਿੰਨੇ ਗੁਰਦੁਆਰਾ ਸਾਹਿਬ ਨੇ ਉੱਥੇ ਕਵਰ ਹੋ ਜਾਣਗੇ ਸਾਰੇ, ਪਰ ਕਿੱਥੇ ਨਿਕਲਿਆ ਜਾਂਦਾ ਸਵੇਰੇ ਸਵੇਰੇ, ਤੁਹਾਨੂੰ ਪਤਾ ਠੰਡ ਹੈ। ਤੇ ਚਲੋ ਜੀ, ਹੁਣ ਆਪਾਂ ਰੈਡੀ ਹੋ ਗਏ ਸਾਰੇ ਤੇ ਮੈਂ ਵੀ ਪੱਗ ਬੰਨੀ, ਇੱਕ ਦੋ ਵਾਰ 'ਚ ਤਾਂ ਪੱਗ ਹੀ ਸੈੱਟ ਆਈ ਹੈ, ਸਮਰ ਦੇ ਪੱਗ ਬੰਨੀ ਹੈ। ਹਾਂਜੀ, ਜਸ਼ਨ ਰੈਡੀ ਤੇ ਖੁਸ਼ਮਨ ਰੈਡੀ, ਮੰਮੀ ਡੈਡੀ ਘਰ ਤੇ ਗੱਡੀ ਆਪਣੀ ਰੈਡੀ ਜੀ, ਨਿਕਲਦੇ ਆ ਜੀ ਬਸ।
ਹੋ ਸਿੰਘ ਤਿਆਰ ਬਰ ਤਿਆਰ ਸਮਾਂ ਡੀਕਦੇ।
ਲਓ ਜੀ, ਲੈ ਕੇ ਪਰਮਾਤਮਾ ਦਾ ਨਾਮ ਆਪਾਂ ਯਾਤਰਾ ਕਰਤੀ ਸ਼ੁਰੂ। ਯਾਤਰਾ ਹੈ ਤਾਂ ਇੱਕ ਦਿਨ ਦੀ, ਆਪਣੀ ਸ਼ਾਮ ਨੂੰ ਵਾਪਸੀ ਹੈ। ਵੇਖ ਲਓ ਜੀ, ਆਪਾਂ ਇੱਕ ਤਰੀਕ ਹੋ ਗਈ ਤੇ ਮਹਿਲਾ ਚੌਂਕ 'ਚ ਹਜੇ ਵੀ ਲੰਗਰ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੀ ਯਾਦ 'ਚ।
ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਤਾਰੇ ਰੜਕਣ ਵੈਰੀ ਨੂੰ ਜਾਵੇ ਤੇਰੇ ਖੂਨੋਂ ਖੌਫ ਖਾਵੇ ਕੋਹੇ ਨੂਰ ਤੇਥੋਂ ਵਾਰੇ।
ਲਓ ਜੀ, ਇੱਕ ਲੰਗਰ ਹੋਰ ਆ ਗਿਆ ਤੇ ਇਹ ਲੰਗਰ ਆਪਾਂ ਵੀ ਛਕਾਂਗੇ। ਦੇਖਦੇ ਹਾਂ ਕਾਹਦਾ ਲੰਗਰ ਹੈ। ਚਾਹ ਤਾਂ ਲੱਗ ਰਹੀ ਹੈ, ਬਾਕੀ ਚਾਹ ਦੇ ਨਾਲ ਵੀ ਕੁਝ ਚੱਲ ਰਿਹਾ, ਉਹ ਦੇਖਦੇ ਹਾਂ ਕੀ ਚੱਲ ਰਿਹਾ। ਹਜੇ ਵੀ ਟਰਾਲੀਆਂ ਜਾ ਰਹੀਆਂ ਨੇ Fatehgarh Sahib, ਕਿੰਨੀਆਂ ਟਰਾਲੀਆਂ ਖੜੀਆਂ ਨੇ ਦੇਖੋ। ਹੂੰ ਚਾਹ ਪੀਣੀ ਹੈ, ਖੜਨਾ ਪੈਣਾ ਚਾਹ ਵਾਸਤੇ ਤਾਂ ਨਾ। ਚਲੋ ਅੱਗੇ ਹੀ ਛਕਾਂਗੇ ਫਿਰ। ਲਓ ਜੀ, ਬ੍ਰੈਡ ਪਕੌੜਾ ਚੱਲ ਰਿਹਾ।
ਡੌਲੇ ਤੇ ਕੋਹੇ ਨੂਰ ਹੁੰਦਾ ਸੀ ਹੈ ਉਹਦੇ ਬੰਨਿਆ, ਬੰਨਿਆ ਡੌਲੇ ਤੇ ਕੋਹੇ ਨੂਰ ਹੁੰਦਾ ਸੀ ਹੈ ਉਹਦੇ ਬੰਨਿਆ।
ਆਪਾਂ ਨੂੰ ਘਰ ਬੈਠਿਆਂ ਨੂੰ ਐਂ ਲੱਗਦਾ ਹੁੰਦਾ ਵੀ ਸਮਾਪਤੀ ਹੋ ਗਈ ਹੈ ਨਾ, ਪਰ ਨਹੀਂ, ਅੱਜ ਤੁਸੀਂ ਦੇਖੋ ਵੀ ਐਂ ਲੱਗਦਾ ਵੀ ਕਿੰਨੀ ਸੰਗਤ ਜਾ ਰਹੀ ਆ, ਵੀ ਜਿਵੇਂ ਅੱਜ ਸ਼ੁਰੂ ਹੋਇਆ ਹੁੰਦਾ ਹੈ ਨਾ, ਐਵੇਂ ਸੰਗਤ ਜਾ ਰਹੀ ਆ। ਇੰਨੀਆਂ ਟਰੈਕਟਰ, ਟਰਾਲੀਆਂ, ਗੱਡੀਆਂ, ਮੋਟਰਸਾਈਕਲ ਮਿਲ ਰਹੇ ਆ ਸਾਨੂੰ।
ਮੰਗਦਾ ਪੁਰਖ ਅਕਾਲ ਓਏ ਅੱਜ ਵਾਂਗ ਤੀਰ ਤੇ ਟੁੱਟਣ।
ਨਹੀਂ, ਹੁਣ ਸਾਈਡ ਵਾਲੀ
ਝੱਲਾ ਚੱਲ ਰਿਹਾ ਸਹਿਤ ਸਮਾਜ ਕੇ ਬਾਗ ਦੇ ਜਵਾਨ ਗਾਉ ਦੇ
ਹਾਂਜੀ, ਆਪਾਂ ਪਹੁੰਚ ਗਏ ਸ਼੍ਰੀ Fatehgarh Sahib, ਪਰ ਆਪਾਂ ਗੁਰਦੁਆਰਾ ਸਾਹਿਬ ਤੋਂ ਅੱਗੇ ਨਿਕਲ ਗਏ, ਸਾਈਡ ਤੋਂ ਆਪਾਂ ਜਾ ਰਹੇ ਹਾਂ। ਪਰ ਆਪਾਂ ਸੋਚਿਆ ਐਤਕੀ ਕੁਛ ਹੋਰ ਸੋਚਿਆ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਕੀ ਹੈ। ਆਪਾਂ ਗੁਰਦੁਆਰਾ ਸਾਹਿਬ ਆ ਕੇ ਦੁਬਾਰਾ ਮੱਥਾ ਟੇਕਾਂਗੇ ਵਾਪਸੀ ਤੇ। ਸਤਨਾਮ ਸ੍ਰੀ ਵਾਹਿਗੁਰੂ। ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਆ ਗਿਆ ਜੀ। ਸੰਗਤ ਦਾ ਰਸ਼ ਵੇਖੋ ਤੁਸੀਂ, ਲੱਗਦਾ ਵੀ ਸਭਾ ਸਮਾਪਤ ਹੋ ਗਈ, ਐਂ ਲੱਗਦਾ ਵੀ ਸ਼ੁਰੂ ਹੋ ਰਹੀ ਹੈ ਨਾ, ਇੰਨਾ ਰਸ਼ ਹੈ।
ਵੈਸੇ ਤੁਸੀਂ ਸਮਝ ਹੀ ਗਏ ਹੋਵੋਗੇ ਆਪਾਂ ਅੱਗੇ ਕਿੱਧਰ ਨੂੰ ਜਾ ਰਹੇ ਹਾਂ। ਇਸ ਵਾਰ ਆਪਾਂ ਸੋਚਿਆ ਵੀ ਪਹਿਲਾਂ ਆਪਾਂ ਹਰ ਵਾਰੀ Fatehgarh Sahib ਮੱਥਾ ਟੇਕ ਕੇ ਚਲੇ ਜਾਂਦੇ ਸੀ ਵਾਪਸ, ਇਸ ਵਾਰੀ ਸੋਚਿਆ ਵੀ ਕੁਝ ਨਵਾਂ ਵੇਖੀਏ ਆਪਾਂ ਇਤਿਹਾਸ ਦਾ, ਹਨਾ। ਤੇ ਇੱਥੇ ਵੀ ਆਪਾਂ ਆਵਾਂਗੇ ਵਾਪਸੀ ਤੇ, ਪਰ ਅੱਗੇ ਵੀ ਕੁਝ ਦੇਖ ਕੇ ਆਈਏ ਆਪਾਂ। ਥੋੜਾ ਟਾਈਮ ਹੀ ਲੱਗਣਾ ਹੋਰ, ਆਪਾਂ ਪਹੁੰਚ ਜਾਣਾ ਉੱਥੇ। ਲਓ ਜੀ, ਆਪਾਂ Saherhi ਪਿੰਡ ਪਹੁੰਚ ਗਏ ਆ ਤੇ ਆਪਾਂ ਚੱਲੇ ਆ ਅਹਿਮਦ ਸਾਹਿਬ ਗੁਰਦੁਆਰਾ ਸਾਹਿਬ ਇੱਥੇ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਪਹਿਲਾ ਠਹਿਰਾਓ ਪਿੰਡ 'ਚ ਇੱਥੇ ਸੀਗਾ, ਗੰਗੂ ਇੱਥੇ ਬਿਠਾ ਕੇ ਗਿਆ ਸੀ। ਤੇ ਆ ਪਿੰਡ ਤੋਂ ਬਾਹਰ-ਬਾਹਰ ਆਪਾਂ ਮੁੜ ਗਏ ਇੱਥੋਂ, ਰਸਤਾ ਉਹ ਸਾਹਮਣੇ ਪਿੰਡ ਹੈ, ਇੱਥੋਂ ਕਿਲੋਮੀਟਰ ਦੂਰ ਹੀ ਹੈ ਪਿੰਡ ਤੋਂ, ਸਾਹਮਣੇ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਉਹ ਜਾ ਕੇ ਆਪਾਂ ਉੱਥੋਂ ਦਾ ਇਤਿਹਾਸ ਦੇਖਦੇ ਹਾਂ ਤੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਸੀਂ ਆਪ ਵੀ ਪਹਿਲੀ ਵਾਰੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਅਹਿਮਦ ਸਾਹਿਬ। ਇੱਥੇ ਇਤਿਹਾਸ ਵੈਸੇ ਆਪਾਂ ਅੰਦਰ ਜਾ ਕੇ ਪੜ੍ਹਦੇ ਹਾਂ, ਜਿੰਨਾ ਕਿ ਵੈਸੇ ਆਪਾਂ ਨੂੰ ਜਾਣਕਾਰੀ ਹੈ ਵੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਵੀ ਪਹਿਲੀ ਵਾਰੀ ਗੰਗੂ ਨੇ ਇੱਥੇ ਬਿਠਾਏ ਸੀਗੇ ਪਿੰਡ ਤੋਂ ਬਾਹਰ, ਤੇ ਉਸ ਤੋਂ ਬਾਅਦ ਉਹ ਫਿਰ ਪਿੰਡ 'ਚ ਲੈ ਕੇ ਗਿਆ ਸੀ ਵੀ ਪਹਿਲਾਂ ਇੱਥੇ ਬਿਠਾ ਕੇ ਕਹਿ ਕੇ ਗਿਆ ਸੀ ਵੀ ਮੈਂ ਪਿੰਡ ਚੱਲਿਆ ਦੇਖ ਕੇ ਆਉਣਾ। ਤੇ ਬਾਕੀ ਇਤਿਹਾਸ ਤਾਂ ਆਪਾਂ ਅੰਦਰ ਵੇਖਾਂਗੇ। ਵੈਸੇ ਅਸੀਂ ਸੋਚਿਆ ਸੀ ਵੀ ਆਪਾਂ ਵੀ ਜਿੱਥੋਂ ਪਰਿਵਾਰ ਵਿਛੜਿਆ ਸੀ ਉੱਥੋਂ ਸ਼ੁਰੂ ਕਰੀਏ, ਪਰ ਅੱਜ ਅਸੀਂ ਪਿੰਡੋਂ ਹੀ ਲੇਟ ਹੋ ਗਏ ਥੋੜ੍ਹਾ ਜਿਹਾ, ਪਰ ਇੱਕ ਦਿਨ 'ਚ ਕਵਰ ਵੀ ਨਹੀਂ ਕਰ ਸਕਦੇ ਆਪਾਂ, ਤਾਂ ਕਰਕੇ ਫਿਰ ਅਸੀਂ ਕਿਹਾ ਵੀ ਚਲੋ ਇੱਥੋਂ ਦਾ ਸ਼ੁਰੂ ਕਰੀਏ ਆਪਾਂ, ਹਨਾ, ਇਹ ਨੇੜੇ ਸੀਗਾ ਤੇ ਆਪਾਂ ਅੱਜ ਇੱਥੋਂ ਸ਼ੁਰੂ ਕਰ ਰਹੇ ਹਾਂ। ਅੱਗੇ ਐਵੇਂ ਐਵੇਂ ਜਿਵੇਂ ਇੱਥੋਂ ਮਾਤਾ ਜੀ ਚੱਲੇ ਸੀਗੇ ਉਵੇਂ ਉਵੇਂ ਆਪਾਂ ਅੱਗੇ ਅੱਗੇ ਚੱਲਦੇ ਰਵਾਂਗੇ ਤੇ ਫਿਰ ਲਾਸਟ ਤੇ Fatehgarh Sahib ਜਾ ਕੇ ਮੱਥਾ ਟੇਕਾਂਗੇ। ਹਾਂਜੀ, ਇਹ ਹੈਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹਾਂਜੀ, ਜਿਹੜਾ ਇਤਿਹਾਸ ਲਿਖਿਆ ਹੋਇਆ ਨਾ, ਇਹ ਉਦੋਂ ਨਾ ਇੱਥੇ ਇੱਕ ਸੰਘਣਾ ਜੰਗਲ ਹੁੰਦਾ ਸੀ ਤੇ ਇੱਥੇ ਇੱਕ ਸਾਧੂ ਦੀ Kutiya ਹੁੰਦੀ ਸੀ, ਤੇ ਉਸ ਸਾਧੂ ਦੀ Kutiya ਦੇ ਵਿੱਚ ਇੱਥੇ ਆਪਣੇ Mata Gujjar Kaur ji ਨੂੰ ਤੇ ਬਾਬਾ ਜ਼ੋਰਾਵਰ ਸਿੰਘ ਤੇ Baba Fateh Singh Ji ਨੂੰ ਇੱਥੇ ਬਿਠਾ ਕੇ ਗੰਗੂ ਚਲਾ ਗਿਆ ਕਿ ਕਹਿੰਦਾ ਮੈਂ ਪਿੰਡ ਜਾ ਕੇ ਦੇਖ ਕੇ ਆਉਣਾ ਵੀ ਕਿੱਦਾਂ ਦਾ ਮਾਹੌਲ ਹੈ ਸਾਰਾ। ਤੇ ਉਹ ਫਿਰ ਇੱਥੇ ਜਦੋਂ ਬਿਠਾ ਕੇ ਗਏ ਸੀ ਤੇ ਉਹਨਾਂ ਕੋਲ ਬਾਅਦ ਚ ਸਾਧੂ ਜੀ ਆਏ ਤੇ ਸਾਧੂ ਨੇ ਆ ਕੇ ਮਾਤਾ ਜੀ ਨੂੰ ਪੁੱਛਿਆ ਵੀ ਤੁਸੀਂ ਇੰਨੇ ਹਨੇਰੇ ਤੇ ਇੰਨੇ ਸੰਘਣੇ ਜੰਗਲ ਦੇ ਵਿੱਚ ਆ ਕੇ ਬੈਠੇ ਹੋ, ਕਿਵੇਂ ਬੈਠੇ ਹੋ? ਤਾਂ ਫਿਰ ਉਹਨਾਂ ਨੇ ਕਿਹਾ ਸੀ ਵੀ ਐਵੇਂ ਹੀ ਆ ਗਏ ਇੱਥੇ, ਤੇ ਉਦੋਂ ਦਾ ਇੱਥੇ ਅਹਿਮਦ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਪੈ ਗਿਆ ਸੀ। ਲਓ ਜੀ, ਪਹਿਲਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਫਿਰ ਉਹ Kutiya ਦੇ ਦਰਸ਼ਨ ਕਰਾਂਗੇ। ਉਹ Kutiya ਵੀ ਹੈਗੀ ਇਸ ਥਾਂ ਤੇ। ਹਾਂਜੀ, ਇਹ ਹੈ ਉਹ ਜਗ੍ਹਾ, ਚਰਨ ਛੋਹ ਸਥਾਨ ਜਿਹੜਾ ਧੰਨ ਧੰਨ Mata Gujjar Kaur ji, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ Baba Fateh Singh Ji ਦਾ। ਤੇ ਅੰਦਰ ਆਪਾਂ ਹੁਣ ਦਰਸ਼ਨ ਕਰਦੇ ਹਾਂ, ਆਜੋ। ਇਸ ਜਗ੍ਹਾ ਤੇ ਉਹ Kutiya ਸੀ ਜੀ।
ਹਾਂਜੀ, ਇਹ ਸੀ ਜੀ Kutiya, ਜਿਹੜਾ ਹੁਣ ਇਹ ਕਮਰਾ ਬਣ ਗਿਆ। ਇਸ ਜਗ੍ਹਾ ਤੇ Kutiya ਸੀ ਤੇ ਹੁਣ ਇਹਨੂੰ ਜਿਹੜੀ ਸ਼ੇਪ ਆ ਉਹ Kutiya ਵਾਲੀ ਦਿੱਤੀ ਹੋਈ ਆ। ਬਾਹਰ ਆ ਵੇਖੋ ਟਾਈਲ ਲੱਗੀ ਹੈ, ਕਾਨਿਆਂ ਵਾਂਗੂ ਹੀ ਹੈ ਸੇਮ। ਉਹ ਤਾਂ ਬਹੁਤ ਛੋਟੀ ਸੀ ਕਹਿੰਦੇ, ਕਾਨਿਆਂ ਦੀ ਸੀਗੀ ਝੋਪੜੀ ਜਿਹੜੀ ਬਣੀ ਹੋਈ ਸੀ, ਪਰ ਉਹ ਜਗ੍ਹਾ ਉਹੀ ਹੈ, ਰੂਪ ਤੇ ਝੋਪੜੀ ਦਾ ਹੀ ਰੱਖਿਆ ਇਹਨੂੰ। ਤੇ ਇੱਧਰ ਲੰਗਰ ਹਾਲ ਹੈ ਜੀ, ਸੰਗਤਾਂ ਆਉਂਦੀਆਂ ਬਹੁਤ। ਤੁਸੀਂ ਵੀ ਆਓ ਸੰਗਤ ਜੀ। ਅਸੀਂ ਕਿੰਨੀ ਵਾਰੀ Fatehgarh Sahib ਆ ਗਏ ਪਰ ਇਸ ਜਗ੍ਹਾ ਤੇ ਨਹੀਂ ਆਏ, ਕਿਉਂਕਿ ਹੁਣ ਜਦੋਂ ਵੀਡੀਓ ਪੈਂਦੀਆਂ ਨੇ ਫਿਰ ਅੱਗੇ ਅੱਗੇ ਪਤਾ ਲੱਗੀ ਜਾਂਦਾ ਸੰਗਤ ਨੂੰ, ਹਨਾ। ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕੋਈ ਹੋਰ ਵੀ ਪਰਿਵਾਰ ਐਵੇਂ ਆ ਸਕਣ ਦੇਖ ਕੇ ਅੱਗੇ। ਤੇ ਅਸੀਂ ਵੀ ਐਵੇਂ ਵੇਖ ਵੇਖ ਅੱਗੇ ਆਏ ਆ ਜੀ। ਕੋਈ ਬਹੁਤੀ ਦੂਰ ਨਹੀਂ, ਪੱਚੀ ਤੀਹ ਕਿਲੋਮੀਟਰ ਹੈ Fatehgarh Sahib ਤੋਂ, ਅੱਧੇ ਕੁ ਘੰਟੇ 'ਚ ਬੰਦਾ ਇੱਥੇ ਪਹੁੰਚ ਜਾਂਦਾ ਆਰਾਮ ਨਾਲ ਜੀ। ਹਾਂਜੀ, ਆਪਾਂ ਛਕਣ ਲੱਗੇ ਹਾਂ ਲੰਗਰ। ਇਹ ਸੰਗਤ ਨੇ ਕਰਾਇਆ ਸੀ ਅਖੰਡ ਪਾਠ ਸਾਹਿਬ, ਕਹਿੰਦੇ ਲੰਗਰ ਜ਼ਰੂਰ ਛਕ ਕੇ ਜਾਓ ਜੀ। ਲਓ ਜੀ, ਇੱਥੇ ਉਸ ਟਾਈਮ ਜੰਗਲ ਹੁੰਦਾ ਸੀ ਤੇ ਹੁਣ ਵੀ ਜੰਗਲ ਵਾਂਗੂ ਹੀ ਬਣਾਇਆ ਹੋਇਆ। ਵੈਸੇ ਬੜੀਆਂ ਪਾਰਕਾਂ ਹੋਈਆਂ ਨੇ, ਬਹੁਤ ਸੋਹਣੇ ਬੂਟੇ ਤੇ ਬਹੁਤ ਸੋਹਣੀਆਂ ਕਟਿੰਗ ਹੋਈ ਹੋਈ ਹੈ ਬੂਟਿਆਂ ਦੀ, ਬਹੁਤ ਸਾਰੇ ਬੂਟੇ ਨੇ ਜੀ। ਸੰਗਤ ਜੀ, ਜੇ ਤੁਸੀਂ ਵੀ ਇੱਥੇ ਅਖੰਡ ਪਾਠ ਸਾਹਿਬ ਕਰਾਉਣਾ ਚਾਹੁੰਦੇ ਹੋ ਤਾਂ ਆਹ ਸਾਰੀਆਂ ਭੇਟਾਂ ਲਿਖੀਆਂ ਹੋਈਆਂ ਨੇ ਜੀ। ਤੇ ਗੰਗੂ ਇੱਥੋਂ ਬਾਅਦ ਫਿਰ ਆਪਣੇ ਘਰ ਲੈ ਕੇ ਗਿਆ ਸੀ। ਹੁਣ ਆਪਾਂ ਚੱਲਦੇ ਹਾਂ ਉਹਦੇ ਘਰ ਚੱਲਦੇ ਹਾਂ। ਉੱਥੇ Kutiya ਤੋਂ ਪਿੰਡ 'ਚ ਆ ਗਏ ਜੀ ਗੰਗੂ ਦੇ ਘਰ, ਤੇ ਇਹਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਆਪਾਂ। ਹਾਂਜੀ, ਜਿਹੜਾ ਇਤਿਹਾਸ ਹੈਗਾ, Gurdwara atak sahib ਬਣ ਗਿਆ ਜੀ। ਇੱਥੇ ਗੰਗੂ ਰਸੋਈਏ ਦਾ ਘਰ ਸੀਗਾ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਉਹ ਸਾਧੂ ਦੀ Kutiya ਤੋਂ ਇੱਥੇ ਗੰਗੂ ਆਪਣੇ ਘਰ ਲੈ ਕੇ ਆਇਆ ਸੀਗਾ ਤੇ ਇੱਥੇ ਇੱਕ ਰਾਤ ਲਈ ਅਟਕੇ ਸੀਗੇ। ਹੁਣ ਗੁਰਦੁਆਰਾ atak sahib. ਹਾਂਜੀ, ਇਸ ਕਮਰੇ ਦੀਆਂ ਨਾ ਕੁਛ ਦੋ ਕੰਧਾਂ ਹੀ ਪੁਰਾਣੀਆਂ ਨੇ, ਇੱਕ ਉਹ ਵਾਲੀ ਕੰਧ ਪੁਰਾਣੀ ਹੈ ਤੇ ਇੱਕ ਆਹ ਵਾਲੀ, ਆਹ ਨਵੀਆਂ ਬਣੀਆਂ।
ਹਾਂਜੀ, ਇਹ ਸੀਗਾ ਗੰਗੂ ਦਾ ਘਰ ਤੇ ਆਪਾਂ ਦਰਸ਼ਨ ਕੀਤੇ ਤੇ ਤੁਹਾਨੂੰ ਵੀ ਕਰਾਏ ਜੀ। ਹੁਣ ਆਪਾਂ ਇੱਥੇ ਪਿੰਡ ਦੇ ਬਾਹਰਲੇ ਪਾਸੇ ਹੈਗਾ ਜੀ Raat Saab ਗੁਰਦੁਆਰਾ, ਜਿੱਥੇ ਕਿ ਉਹ ਜਦੋਂ ਸਿਪਾਹੀ ਆਏ ਸੀਗੇ, ਰੱਥ ਲੈ ਕੇ ਆਏ ਸੀਗੇ, ਤੇ ਉਹ ਪਿੰਡ ਦੇ ਵਿੱਚ ਤਾਂ ਆਉਂਦਾ ਨਹੀਂ ਸੀ ਰੱਥ, ਉੱਥੋਂ ਸਿਪਾਹੀ ਪੈਦਲ ਆਏ ਹੋਣੇ ਜਾਂ ਘੋੜਿਆਂ ਤੇ, ਤੇ ਰੱਥ ਹੈ ਜਿਹੜਾ ਉਹ ਬਾਹਰ ਖੜਾਇਆ ਸੀਗਾ। ਤੇ ਹੁਣ ਆਪਾਂ ਉਹ Raat Saab ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਜੀ। ਮੇਨ ਰੋਡ ਤੇ ਕੋਈ ਨਗਰ ਕੀਰਤਨ ਜਾ ਰਿਹਾ ਸੀਗਾ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ, ਆਪਾਂ ਉੱਥੇ ਜਾ ਰਹੇ ਹਾਂ। ਹਾਂਜੀ, ਆਪਾਂ ਪਹੁੰਚ ਗਏ ਗੁਰਦੁਆਰਾ Raat Saab. ਇਸ ਜਗ੍ਹਾ ਤੇ ਉਹ ਰੱਥ ਖੜਾ ਕਰਕੇ ਸਿਪਾਹੀ ਅੰਦਰ ਗਏ ਸੀਗੇ ਗੰਗੂ ਦੇ ਘਰ, ਤੇ ਆਪਾਂ ਹੁਣ ਕਰਾਉਣੇ ਆ ਤੁਹਾਨੂੰ ਦਰਸ਼ਨ ਜੀ ਇੱਥੇ। ਆਹ ਗੰਗੂ ਲੈ ਕੇ ਆ ਰਿਹਾ ਜੀ, ਉਸ ਤੋਂ ਬਾਅਦ ਮਾਤਾ ਜੀ ਆ ਗਏ ਅੱਗੇ, ਤੇ ਫਿਰ ਆ ਰੱਥ 'ਚ ਬੈਠ ਗਏ ਤੇ ਅੱਗੇ ਸਿਪਾਹੀ ਚੱਲ ਰਹੇ ਨੇ। ਹਾਂਜੀ, ਦੋ ਮਿੰਟ ਬੈਠ ਕੇ ਆਪਾਂ ਜਗ੍ਹਾ ਦਾ ਨਿੱਘ ਮਾਣਦੇ ਹਾਂ।
ਕਿਹੜੀ ਸੀ?
ਲਓ ਜੀ, ਇਤਿਹਾਸ ਤਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀ, ਬਾਕੀ ਤੁਸੀਂ ਬਰੀਕੀ 'ਚ ਪੜ੍ਹਨਾ ਤਾਂ ਇਹਨਾਂ ਤੋਂ ਪੜ੍ਹ ਲਿਓ। ਹਾਂਜੀ, ਇਹ ਸੀਗੇ ਆਪਣੇ ਜਿਹੜੇ ਆਪਾਂ Saherhi ਪਿੰਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ ਤੁਹਾਨੂੰ, ਪੂਰਾ ਇਤਿਹਾਸ ਸੀ ਜਿਹੜਾ ਇੱਥੋਂ ਦਾ ਉਹ ਦੱਸਿਆ। ਤੇ ਇਸ ਤੋਂ ਬਾਅਦ ਆਪਾਂ ਅੱਗੇ ਜਾਣਾ ਜੀ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡੇ, ਉਹ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਵਿਖਾਵਾਂਗੇ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰ ਰਹੇ ਹਾਂ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਨੈਕਸਟ ਵਲੌਗ 'ਚ। Thanks for watching, bye bye.